ਗੁਰਾਇਆ ਇਲਾਕੇ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਹੀ ਜਾਰੀ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ, ਪਰ ਚੋਰ ਹਨ ਕਿ ਪੁਲਿਸ ਦੀ ਗ੍ਰਿਫਤ ਤੋਂ ਕੋਸਾਂ ਦੂਰ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਵਿਖੇ, ਜਿੱਥੇ ਕਿ ਚੋਰਾਂ ਨੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਂ ਭਾਜੀ ਅੰਮ੍ਰਿਤਪਾਲ ਸਿੰਘ, ਮੈਂ ਆਪਣੇ ਭੁਵਨ ਭਾਜੀ ਦਾ ਫਰੈਂਡ ਆ ਮਕੈਨਿਕ, ਤੇ ਭਾਜੀ ਹੁਣੀ ਬਾਹਰ ਸੀ, ਕੰਪਲੇਂਟ ਮੈਂ ਲਿਖਾ ਕੇ ਆਇਆ ਸੀਗਾ। ਤੇ ਇੱਕ ਚੀਜ਼ ਭਾਜੀ ਹੋਰ, ਥਾਣਾ ਸਾਡੇ ਬਿਲਕੁਲ ਮੁੱਢ ਆ, ਇਹ ਨਹੀਂ ਸਮਝਦੇ ਥਾਣੇ ਦੇ ਮੁੱਢ ਵੀ ਚੋਰ ਇੰਨੇ ਬੇਖੌਫ ਹੋਏ ਹੋ ਆ, ਥਾਣੇ ਦੇ ਮੁੱਢੋਂ ਆ ਕੇ ਚੋਰੀਆਂ ਕਰੀ ਜਾਂਦੇ ਆ ਜੀ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਲੱਗ ਕੇ ਆਪਣੇ ਪੈਰਵਾਈ ਕੀ ਕਰ ਰਿਹਾ ਆ? ਦੁਪਹਿਰ ਨੂੰ ਨਾਕਾ ਲਾ ਲੈਂਦੇ ਆ ਨਹਿਰ ਦੇ ਪੁਲ ਤੇ ਡੇਲੀ, ਉੱਥੇ ਆਮ ਜਨਤਾ ਆਉਂਦੀ ਆ। ਨਾਕਾ ਤਾਂ ਰਾਤ ਨੂੰ ਲੱਗਣਾ ਚਾਹੀਦਾ ਜੀ, ਰਾਤ ਨੂੰ ਇੱਥੇ ਖੜਨੇ ਚਾਹੀਦੇ ਆ। ਦਿਨੇ ਖੜ ਕੇ ਉੱਥੇ ਚਲਾਨ ਕੱਟਦੇ ਆ ਜੀ, ਆਹ ਕੱਟ ਲਓ, ਉਹ ਕੱਟ ਲਓ, ਆਮ ਜਨਤਾ ਜਾਂਦੀ ਆਉਣ ਜਾਣ। ਮੇਰਾ ਡੇਲੀ ਦਾ ਆਉਣ ਜਾਣਾ ਜੀ, ਮੈਂ ਦੱਸਿਆ ਮੈਂ ਲੋਕਲ ਮਕੈਨਿਕ ਤੋਂ ਆਉਂਦਾ ਜਾਂਦਾ, ਗੱਡੀ ਮੇਰੀ ਆਉਂਦੀ ਜਾਂਦੀ, ਮੇਰਾ ਗੱਡੀਆਂ ਦਾ ਕੰਮ ਹੈ ਜੀ, ਕੰਮ ਹੁੰਦਾ ਰਹਿੰਦਾ ਆ। ਕਹਿੰਦੇ ਤੂੰ ਵੀ ਚਲਾਨ ਕਟਾ ਕੇ ਹੀ ਜਾ। ਹਾਂ, ਹੋਰ ਦੱਸੋ ਜੀ, ਜੇ ਚੋਰਾਂ ਦਾ ਕੋਈ ਕਰ ਨਹੀਂ ਹੁੰਦਾ। ਕੰਪਲੇਂਟ ਕੱਲ੍ਹ ਦੀ ਕੀਤੀ ਉਹ ਹਜੇ ਤੱਕ ਦੇਖ ਲਓ ਆ ਕੇ ਮੌਕਾ ਨਹੀਂ ਆ ਕੇ ਦੇਖ ਕੇ ਗਏ। ਉੱਥੇ ਜਾਣੀ ਅਸੀਂ ਗਏ ਆ, ਉਹਨਾਂ ਨੇ ਬਾਈ ਫੇਸ ਵਧੀਆ ਤਰੀਕੇ ਜਾਣੀ ਇਗਨੋਰ ਟਾਈਪ ਹੀ ਰੱਖਿਆ ਸਾਨੂੰ।
ਸੁਨੀਤਾ ਕੁਮਾਰੀ, ਗੁਰੂ ਨਾਨਕਪੁਰਾ ਮਹੱਲਾ, ਗੁਰਾਇਆ। ਕੱਲ੍ਹ ਮੈਂ ਸਵੇਰੇ 11:30 ਵਜੇ ਕੰਮ ਤੇ ਗਈ।
ਅੱਛਾ ਜੀ।
11:30 ਵਜੇ ਗਈ ਤਾਂ ਮੈਂ 12 ਵਜੇ ਵਾਪਸ ਆਈ ਆਪਣੇ ਘਰ ਨੂੰ। ਤਾਂ ਜਦੋਂ ਮੈਂ ਆਈ ਤਾਂ ਗਲੀ 'ਚ ਖੜੀ ਹੋ ਕੇ ਦੇਖਿਆ ਤਾਂ ਗੇਟ ਖੁੱਲ੍ਹਾ ਸੀ। ਗੇਟ ਖੁੱਲ੍ਹਾ ਸੀ, ਫਿਰ ਮੈਂ ਅੰਦਰ ਆਈ। ਅੰਦਰ ਆ ਕੇ ਮੈਂ ਦੇਖਿਆ, ਸਾਰੇ ਪਾਸੇ ਦੇਖਿਆ ਤਾਂ ਕੁੰਡੇ ਤਾਂ ਲੱਗੇ ਹੋਏ ਸੀ ਅੰਦਰ ਸਾਰਿਆਂ 'ਚ, ਪਰ ਰਸੋਈ ਵਾਲਾ ਕੁੰਡਾ ਵੀ ਲੱਗਾ ਹੋਇਆ ਸੀ। ਫਿਰ ਮੈਂ ਫਿਰ ਬਾਹਰ ਨੂੰ ਗਈ, ਫਿਰ ਮੈਂ ਮਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਲਿਆਈ। ਫਿਰ ਉਹਨਾਂ ਨੇ ਕਿਹਾ ਵੀ ਤੂੰ ਅੰਦਰ ਤਾਂ ਦੇਖ, ਕੁਛ ਚੋਰੀ ਤਾਂ ਨਹੀਂ ਹੋਇਆ, ਕੁਛ ਸਮਾਨ ਚੋਰੀ ਤਾਂ ਨਹੀਂ ਹੋਇਆ ਹੈ। ਉਸ ਤੋਂ ਬਾਅਦ ਮੈਂ ਰਸੋਈ 'ਚ ਗਈ ਤਾਂ ਰਸੋਈ 'ਚ ਸਿਲੰਡਰ ਹੈ ਨਹੀਂ ਸੀ, ਸਿਲੰਡਰ ਲੈ ਗਏ ਸੀ। ਇਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋ ਗਏ ਗਲੀ ਮੁਹੱਲੇ ਵਾਲੇ। ਬਸ ਇੰਨੀ ਗੱਲ ਹੈ।
ਕੌਰ, ਰੈਲਤ ਦੀ ਗਲੀ 'ਚ ਰਹਿਣ ਵਾਲੇ ਆ, ਗੁਰੂ ਨਾਨਕਪੁਰਾ ਮਹੱਲਾ। ਤੇ ਮੈਂ ਸਵੇਰੇ 11:45 ਘਰੋਂ ਨਿਕਲੀ ਆ ਆਪਣੇ, ਤੇ ਇੱਥੇ ਬੰਦਾ ਮੋਟਰਸਾਈਕਲ ਤੇ ਇੱਕ ਖੜਾ, ਤੇ ਮੈਨੂੰ ਕਾਹਲੀ ਸੀ ਬੈਂਕ 'ਚ ਜਾਣ ਦੀ। ਮੈਂ ਉਹਦੇ ਵੱਲ ਧਿਆਨ ਦਿੱਤਾ, ਮੈਂ ਕਿਹਾ ਉੱਦਾਂ ਹੀ ਖੜਾ ਹੋਊਗਾ, ਕੋਈ ਕੰਮ ਚੱਲਦਾ ਇੱਥੇ ਗੁਆਂਢੀਆਂ ਦੇ, ਉਹਦਾ ਕਰਕੇ ਖੜਾ ਹੋਊਗਾ। ਤੇ ਜਦੋਂ ਵਾਪਸ ਆਈ ਆ ਤੇ ਮੈਂ ਧਿਆਨ ਨਹੀਂ ਇਹਨਾਂ ਦੇ ਕਮਰੇ ਵੱਲ ਨੂੰ ਦਿੱਤਾ ਵੀ ਜਿੰਦਾ ਖੁੱਲ੍ਹਾ ਕਿ ਨਹੀਂ ਖੁੱਲ੍ਹਾ। ਜਦੋਂ ਮੈਂ ਗਈ ਉਦੋਂ ਜਿੰਦਾ ਲੱਗਾ ਪਿਆ ਸੀ ਇਹਨਾਂ ਦਾ ਤੇ ਬੰਦਾ ਖੜਾ ਸੀਗਾ। ਉਸ ਤੋਂ ਬਾਅਦ ਮੈਂ ਨਹੀਂ ਧਿਆਨ ਦਿੱਤਾ। ਮੈਂ ਇੱਥੇ ਆ ਜਿਹੜੀ ਟਾਹਲੀ ਵਾਲੀ ਬੈਂਕ, ਇਹਦੇ ਕੋਲੋਂ ਮੁੜ ਕੇ ਵਾਪਸ ਆ ਗਈ। ਤੇ ਉਸ ਤੋਂ ਬਾਅਦ ਥੋੜ੍ਹਾ ਚਿਰ ਬਾਅਦ ਰੌਲਾ ਪੈ ਗਿਆ ਵੀ ਚੋਰੀ ਹੋ ਗਈ, ਬਨੀਤਾ ਦੇ ਚੋਰੀ ਹੋ ਗਈ।
ਤੇ ਪੁਲਿਸ ਕੰਪਲੇਂਟ ਦਿੱਤੀ?
ਕੱਲ੍ਹ ਗਏ ਸੀਗੇ ਤੇ ਕੱਲ੍ਹ ਹੈ ਨਹੀਂ ਸੀ ਪੁਲਿਸ ਵਾਲੇ, ਅਸੀਂ ਬਾਹਰੋਂ ਹੀ ਮੁੜ ਆਏ ਹਾਂ। ਅੱਜ ਗਏ ਸੀ ਤਾਂ ਅੱਜ।